ਬਹੁਤ ਵੱਡੀ ਖਬਰ ਆ, ਜਿਵੇਂ ਕਿ ਕੰਚਨਪ੍ਰੀਤ ਕੌਰ ਰਿਹਾ ਹੋ ਚੁੱਕੇ ਨੇ ਔਰ ਰਿਹਾ ਤੋਂ ਬਾਅਦ ਉਹਨਾਂ ਦਾ ਇੰਟਰਵਿਊ ਆ ਗਿਆ, ਉਹਦੇ ਵਿੱਚ ਕੀ ਕਹਿ ਰਹੇ ਨੇ ਉਹ ਤੁਹਾਡੇ ਸਾਹਮਣੇ ਸੁਣਾਉਣ ਜਾ ਰਹੇ ਹਾਂ। ਅਕਾਲੀ ਦਲ ਦੇ ਵਿੱਚ ਪੂਰੀ ਤਰ੍ਹਾਂ ਯਾਨੀ ਇੱਕ ਤਰ੍ਹਾਂ ਦੀ ਭਾਜੜ ਪੈ ਚੁੱਕੀ ਹੈ, ਕਿਉਂਕਿ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਗ੍ਰਿਫਤਾਰ ਕਰ ਲਏ ਗਏ ਨੇ। ਇਹ ਕਿਹਨੇ ਕਰ ਲਏ ਨੇ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਕੰਚਨਪ੍ਰੀਤ ਨੂੰ ਸਵੇਰ ਹੁੰਦਿਆਂ ਹੀ ਰਿਹਾ ਕਰ ਦਿੱਤਾ ਗਿਆ। ਕੋਰਟ ਬੰਨੀਓਂ ਰਿਹਾਈ ਮਿਲ ਗਈ ਹੈ ਔਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵਿੱਚ ਬਹੁਤ ਵੱਡੀ ਹਾਹਾਕਾਰ, ਯਾਨੀ ਪੰਜਾਬ ਦੇ ਮੁੱਖ ਮੰਤਰੀ ਨੂੰ ਝਟਕਾ ਲੱਗ ਚੁੱਕਿਆ। ਅਕਾਲੀ ਦਲ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਫੈਲ ਗਈ ਹੈ, ਕਿਉਂਕਿ ਪੂਰੇ ਅਕਾਲੀ ਦਲ ਨੇ ਸਿਰਫ ਇੱਕੋ ਹੀ ਗੱਲ ਕਹੀ ਸੀ ਕਿ ਮੁੱਖ ਮੰਤਰੀ ਸਾਡੇ ਉੱਤੇ ਨਜਾਇਜ਼ ਐਕਸ਼ਨ ਕਰ ਰਿਹਾ, ਪੰਜਾਬ ਦੇ ਅੰਦਰ ਸਾਡੇ ਵਰਕਰਾਂ ਨੂੰ ਚੱਕ ਰਿਹਾ। ਪਰ ਸਵੇਰ ਹੁੰਦੇ ਹੀ ਕੰਚਨਪ੍ਰੀਤ ਕੌਰ ਦੀ ਜਿਹੜੀ ਕਿ ਰਿਹਾਈ ਹੋ ਚੁੱਕੀ ਹੈ, ਇਹਦਾ ਵੀਡੀਓ ਤੁਹਾਡੇ ਨਾਲ ਸਾਂਝਾ ਕਰਾਂਗੇ ਤੇ ਮੁੱਖ ਮੰਤਰੀ ਦੇ ਖਿਲਾਫ ਵੱਡਾ ਐਕਸ਼ਨ ਬਾਦਲਾਂ ਨੇ ਕਰ ਦਿੱਤਾ ਹੈ। ਯਾਨੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਗ੍ਰਿਫਤਾਰ ਕਰ ਲਏ ਗਏ ਨੇ। ਇਹਦਾ ਵੀਡੀਓ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ। ਔਰ ਅਕਾਲੀ ਦਲ ਦੇ ਅੰਦਰ ਜਿਹੜੀ ਗੱਲ ਕਹੀ ਜਾ ਰਹੀ ਸੀ ਬਿਲਕੁਲ ਸੇਮ, ਕਹਿੰਦੇ ਜੀ ਮੁੱਖ ਮੰਤਰੀ ਨੇ ਧੱਕੇਸ਼ਾਹੀ ਦੇ ਨਾਲ ਉਹਨੂੰ ਗ੍ਰਿਫਤਾਰ ਕਰਵਾ ਲਿਆ ਗਿਆ। ਔਰ ਅੱਜ ਕੰਚਨਪ੍ਰੀਤ ਕੌਰ ਉਹਨਾਂ ਦੀ ਇੱਕ ਲੀਡਰ ਸੀ, ਉਹਨਾਂ ਨੂੰ ਸਵੇਰ ਹੁੰਦਿਆਂ ਹੀ ਉਹਨਾਂ ਦੀ ਰਿਹਾਈ ਹੋ ਚੁੱਕੀ ਹੈ ਤੇ ਇਹਦਾ ਵੀਡੀਓ ਮੈਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ, ਪਠਾਨ ਮਾਜਰਾ ਨੇ ਇੱਕ ਐਸੀ ਚਾਲ ਚੱਲ ਦਿੱਤੀ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਗ੍ਰਿਫਤਾਰ ਕਰਵਾ ਦਿੱਤਾ। ਉਹਦਾ ਵੀਡੀਓ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਪਹਿਲੀ ਖਬਰ ਹੈ ਜੀ ਕੰਚਨਪ੍ਰੀਤ ਕੌਰ, ਜਿਹੜੇ ਕਿ ਸਵੇਰ ਹੁੰਦਿਆਂ ਹੀ ਰਿਹਾ ਹੋ ਗਏ ਨੇ। ਸੁਣੋ।
ਵੇਖੋ ਜੀ, ਮੈਂ ਮਤਲਬ ਕਿ ਮੈਨੂੰ ਆਪਣੀ ਇੰਨੀ ਨਹੀਂ, ਮੈਨੂੰ ਜਿੰਨੀ ਆਪਣੇ ਬੱਚੇ ਦੀ ਆ ਕਿ ਮੇਰਾ ਬੱਚਾ ਛੋਟਾ ਆ ਤੇ ਮੈਂ ਉਹਨੂੰ ਜਾ ਕੇ ਮਿਲਣਾ ਆ। ਅੱਜ ਮੈਨੂੰ ਖੁਸ਼ੀ ਹੋ ਰਹੀ ਆ ਕਿ ਮੈਂ ਉਹਨੂੰ ਮਿਲੂੰਗੀ ਹੁਣ ਜਾ ਕੇ, ਬਹੁਤ ਜ਼ਿਆਦਾ।
ਕਿੰਨਾ ਔਖਾ ਸਮਾਂ ਹੈ, ਕਿਉਂਕਿ ਫਿਰ ਵੀ ਪ੍ਰਮਾਤਮਾ ਨੇ ਅਰਦਾਸ ਸੁਣੀ ਹੈ ਹਰੇਕ ਦੀ।
ਬਿਲਕੁਲ ਬਿਲਕੁਲ, ਮੈਂ ਤੇ ਗੁਰੂ ਰਾਮਦਾਸ ਅੱਗੇ ਅਰਦਾਸ ਕਰਨ ਡਈ ਸੀ ਉਦੋਂ ਦੀ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਸੱਚ ਦਾ ਨਿਬੇੜਾ ਕਰੀਂ, ਤੇ ਸੱਚੀ ਸੱਚ ਦਾ ਨਿਬੇੜਾ ਹੋਇਆ।
ਡੋਲੇ ਨਹੀਂ, ਚੜ੍ਹਦੀ ਕਲਾ ਚ ਰਹੇ ਹੋ ਜਦੋਂ।
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ। ਜਦੋਂ ਵਾਹਿਗੁਰੂ ਤੇ ਸਾਡੇ ਭੈਣ ਭਰਾ ਸਾਰੇ ਅੰਗ ਸੰਗ ਹੋਣ ਤੇ ਫਿਰ ਸਾਨੂੰ ਕਾਹਦਾ ਡੋਲ।
ਪ੍ਰਵੀਨ ਟੰਡਨ ਜੀ ਨੇ ਪਹਿਲੇ ਕੱਲ ਕਹਿਤਾ ਸੀ ਅੱਜ ਕਿ ਮੈਂ ਜਾਣ
ਇਹਨਾਂ ਨੇ ਤੇ ਮਤਲਬ ਕਿ ਉਦਣ ਵੀ ਮਜੀਠੇ ਥਾਣੇ ਮੇਰੇ ਨਾਲ ਸੀਗੇ, ਚੜ੍ਹਦੀ ਕਲਾ 'ਚ ਆਪਾਂ ਰਹੇ ਆ ਤੇ ਅੱਜ ਵੀ ਇਹਨਾਂ ਕਰਕੇ ਚੜ੍ਹਦੀ ਕਲਾ 'ਚ। ਬਿਲਕੁਲ ਜੀ, ਕੱਲ ਜਿਹੜਾ ਇਹਨਾਂ ਨੇ ਪਹਿਲੋਂ ਮੇਰੀ ਇਨਵੈਸਟੀਗੇਸ਼ਨ ਸੀਗੀ ਕਿਸੇ ਕੇਸ ਦੇ ਵਿੱਚ ਮਜੀਠੇ ਥਾਣੇ 'ਚ, ਤੇ ਉੱਥੋਂ ਸ਼ਾਮ ਨੂੰ ਇਹਨਾਂ ਨੇ ਬਸ ਪੇਪਰ ਦਿਖਾਇਆ ਮੈਨੂੰ ਕਿ ਆਹ ਤੁਹਾਡੇ ਧਾਰਾਵਾਂ ਲੱਗੀਆਂ ਤੇ ਤੁਹਾਨੂੰ ਅਰੈਸਟ ਕਰਦੇ ਆ, ਤੇ ਮੈਨੂੰ ਲੈ ਕੇ ਚਲੇ ਗਏ ਆ ਉੱਥੋਂ। ਤੇ ਅੱਜ ਮੈਂ ਪਹਿਲੋਂ ਸੱਚੇ ਪਾਤਸ਼ਾਹ ਦਾ ਧੰਨਵਾਦ ਕਰਦੀ ਆ, ਜਿਹਦਾ ਓਟ ਆਸਰਾ ਲੈ ਕੇ ਹਮੇਸ਼ਾ ਮੈਂ ਤੁਰਦੀ ਆ, ਤੇ ਦੂਜਾ ਮੈਂ ਧੰਨਵਾਦ ਕਰਦੀ ਆ ਮਾਣਯੋਗ ਅਦਾਲਤ ਦਾ, ਜਿਨ੍ਹਾਂ ਨੇ ਇਨਸਾਫ ਦਿੱਤਾ ਆ ਮੈਨੂੰ, ਤੇ ਸ਼੍ਰੋਮਣੀ ਅਕਾਲੀ ਦਲ ਦਾ, ਤੇ ਜਿੰਨੇ ਵੀ ਸਾਡੇ ਨਾਲ ਭੈਣ ਭਰਾ ਮੇਰੇ ਅੱਜ ਖੜੇ ਆ, ਅੱਜ ਇੰਨੀ ਦੇਰ ਤੱਕ ਵੀ ਅੱਜ ਉਹ ਇੱਥੇ ਖੜੇ ਰਹੇ ਆ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਆ।
ਤੁਹਾਨੂੰ ਜਦੋਂ ਉਹਨਾਂ ਨੇ ਡਿਟੇਨ ਕੀਤਾ, ਕੁਝ ਉੱਥੇ
ਵਰਤਾਰਾ ਕਿਸ ਤਰ੍ਹਾਂ ਦਾ ਰਿਹਾ ਜੀ?
ਵੇਖੋ ਜੀ, ਜਦੋਂ ਮੈਨੂੰ ਲੈ ਕੇ ਗਏ ਆ, ਮੈਨੂੰ ਤੇ ਧਾਰਾਵਾਂ ਦੀ ਇੰਨੀ ਨੌਲੇਜ ਨਹੀਂ ਆ ਕਿ ਕੀ ਹੁੰਦੀਆਂ ਆ, ਕਿ ਕਿਹੜੀ ਲੱਗੀ ਹੋਈ ਆ। ਤੇ ਲੈ ਕੇ ਗਏ ਆ, ਪਹਿਲੋਂ ਇਹ ਮੈਨੂੰ ਝਬਾਲ ਥਾਣੇ ਲੈ ਗਏ ਆ, ਫਿਰ ਤਰਨ ਤਾਰਨ ਸਦਰ ਥਾਣਾ, ਫਿਰ ਤਰਨ ਤਾਰਨ ਸਿਟੀ ਥਾਣਾ, ਬਸ ਇਦਾਂ ਹੀ ਇਸ ਤਰ੍ਹਾਂ ਹੀ ਰੱਖਿਆ ਆ। ਤੇ ਅੱਜ
ਤਾਂ ਸੁਣ ਲਿਆ ਪੰਜਾਬ ਵਾਲਿਓ, ਕੰਚਨਪ੍ਰੀਤ ਕੌਰ ਰਿਹਾ ਹੋ ਚੁੱਕੇ ਨੇ। ਔਰ ਦੂਜੇ ਪਾਸੇ ਇੱਕ ਗੱਲ ਉਹਨਾਂ ਦੀ ਐਸੀ ਸਾਂਝੀ ਕਰਨੀ ਐਂਡ ਦੇ ਵਿੱਚ ਜਿਹੜੀ ਕਿ ਬੜੀ ਹੀ ਅਹਿਮ ਹੈ। ਔਰ ਦੂਜੇ ਪਾਸੇ ਆ ਜਾਓ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਗ੍ਰਿਫਤਾਰ ਕਿਹਨੇ ਕਰਵਾ ਲਏ ਨੇ, ਕਿਹਦੇ ਹੁਕਮਾਂ ਦੇ ਉੱਤੇ ਇਹ ਕਾਰਨਾਮਾ ਹੋ ਗਿਆ? ਅਕਾਲੀ ਦਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਜੀ ਇੱਕ ਪਾਸੇ ਇਹਨਾਂ ਦੇ ਪਠਾਨ ਮਾਜਰਾ। ਪਠਾਨ ਮਾਜਰਾ ਦਾ ਬਿਆਨ ਆ ਚੁੱਕਿਆ। ਉਹ ਕਹਿੰਦੇ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਗ੍ਰਿਫਤਾਰ ਹੋਣੇ ਚਾਹੀਦੇ ਨੇ, ਕਿਉਂਕਿ ਉਹ ਕਹਿੰਦੇ ਜੀ ਇਹਨਾਂ ਨੇ ਕੰਚਨਪ੍ਰੀਤ ਕੌਰ ਦੇ ਉੱਤੇ ਐਕਸ਼ਨ ਕੀਤਾ, ਉਹ ਬੜਾ ਗਲਤ ਕੀਤਾ। ਤਾਂ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਗ੍ਰਿਫਤਾਰੀ ਹੋਣੀ ਜ਼ਰੂਰੀ ਹੈ, ਇਹ ਅਕਾਲੀ ਦਲ ਵੀ ਕਹਿ ਰਿਹਾ। ਪਠਾਨ ਮਾਜਰਾ ਦਾ ਵੀ ਬਿਆਨ ਆ ਗਿਆ ਸੋਸ਼ਲ ਮੀਡੀਆ ਦੇ ਉੱਤੇ। ਔਰ ਦੂਜੇ ਪਾਸੇ ਜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹ ਹੁਣ ਪੰਜਾਬ ਦੀ ਜਨਤਾ ਨੂੰ ਮੂੰਹ ਕੀ ਦਿਖਾਉਣਗੇ? ਕਿਉਂ? ਕਿਉਂਕਿ ਪੰਜਾਬ ਦੇ ਅੰਦਰ ਅਕਾਲੀ ਦਲ ਦੇ ਵਰਕਰਾਂ ਨੂੰ ਚੱਕਣਾ, ਜਿਵੇਂ ਕਿ ਹੁਣ ਕੰਚਨਪ੍ਰੀਤ ਕੌਰ ਨੂੰ ਚੱਕਿਆ, ਉਸ ਤੋਂ ਬਾਅਦ ਉਹਨਾਂ ਦੀ ਰਿਹਾਈ ਹੋ ਜਾਂਦੀ ਆ, ਬਾਇੱਜ਼ਤ ਬਰੀ ਕਰ ਦਿੰਦਾ ਜੱਜ ਸਾਹਿਬ ਉਸ ਨੂੰ। ਪਰ ਸਵਾਲ ਇਹ ਹੈ, ਪੰਜਾਬ ਦੀ ਜਨਤਾ ਇਹ ਸਭ ਵੇਖ ਰਹੀ ਹੈ ਕਿ ਵਾਕਈ ਪੰਜਾਬ ਦੀ ਸਰਕਾਰ ਗਲਤ ਐਕਸ਼ਨ ਕਰ ਰਹੀ ਹੈ ਜਾਂ ਸੱਚਮੁੱਚ ਰੀਅਲ ਦੇ ਵਿੱਚ ਉਹਨਾਂ ਦਾ ਕੋਈ ਦੋਸ਼ ਹੈ? ਕਿਉਂਕਿ ਇੱਕ ਪਾਸੇ ਡਰਾਈਵਰਾਂ ਦਾ ਵੀ ਇੱਕ ਮਾਮਲਾ ਸਾਹਮਣੇ ਆ ਰਿਹਾ, ਡਰਾਈਵਰਾਂ ਨੂੰ ਕੁੱਟਿਆ ਮਾਰਿਆ ਜਾ ਰਿਹਾ, ਅੱਗੋਂ ਡਰਾਈਵਰ ਵੀ ਪੁਲਿਸ ਦੇ ਉੱਤੇ ਪੈਟਰੋਲ ਸਿੱਟ ਰਹੇ ਨੇ, ਉਹਨਾਂ ਨੂੰ ਅੱਗ ਲਾ ਰਹੇ, ਇੱਕ ਐਸਐਚਓ ਨੂੰ ਅੱਗ ਲਾ ਦਿੱਤੀ ਜਾਂਦੀ ਹੈ। ਇਹ ਵੀ ਇੱਕ ਬਹੁਤ ਮਾੜੀ ਘਟਨਾ ਸਾਹਮਣੇ ਆ ਰਹੀ ਹੈ। ਪਰ ਪੰਜਾਬ ਦੇ ਮੁੱਖ ਮੰਤਰੀ ਦੇ ਲੱਗਦਾ ਕਿ ਹੱਥੋਂ ਕੰਟਰੋਲ ਚੋਂ ਬਾਹਰ ਹੋ ਚੁੱਕਿਆ ਸਾਰਾ ਮਾਮਲਾ, ਸਾਰਾ ਸਿਸਟਮ। ਇਸ ਕਰਕੇ ਪੰਜਾਬ ਦੇ ਵਿੱਚ ਬਹੁਤ ਵੱਡੀ ਹਿੰਸਾ ਭੜਕ ਸਕਦੀ ਹੈ, ਕਿਉਂਕਿ ਜਿਹੜੇ ਹੁਣ ਡਰਾਈਵਰਾਂ ਦੇ ਨਾਲ ਤੁਹਾਡੇ ਸਾਹਮਣੇ ਸਲੂਕ ਹੋ ਰਿਹਾ, ਅੱਗੋਂ ਉਹ ਪੁਲਿਸ ਦੇ ਨਾਲ ਕੀ ਕਰ ਰਹੇ ਆ, ਇਹਦੇ ਵਿੱਚ ਕੌਣ ਮਰ ਰਿਹਾ? ਸਾਡੇ ਹੀ ਪੰਜਾਬ ਦੇ ਭੈਣ ਭਰਾ ਮਰ ਰਹੇ ਨੇ। ਮੁੱਖ ਮੰਤਰੀ ਉੱਥੇ ਲੜਾਈ ਕਰਨ ਨਹੀਂ ਜਾਂਦਾ। ਇਹ ਸਵਾਲ ਸਾਡੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਨੇ। ਮੈਂ ਕੱਲ੍ਹ ਵੀ ਕਿਹਾ ਸੀ ਕਿ ਜੇ ਮੁੱਖ ਮੰਤਰੀ ਗਲਤ ਹੈ ਤਾਂ ਅਸੀਂ ਗੱਲ ਧਰਾਂਗੇ, ਜੇ ਮੁੱਖ ਮੰਤਰੀ ਸਹੀ ਹੈ ਤਾਂ ਅਸੀਂ ਫੇਰ ਗੱਲ ਧਰਾਂਗੇ। ਯਾਨੀ ਕਿਸੇ ਦੇ ਇੱਕ ਪੱਖ ਦੇ ਵਿੱਚ ਬੋਲਣਾ ਠੀਕ ਨਹੀਂ ਹੈ। ਜੇ ਕੋਈ ਗਲਤ ਹੈ ਤਾਂ ਉਸ ਨੂੰ ਗਲਤ ਕਿਹਾ ਜਾ ਸਕਦਾ, ਇਹ ਵੀ ਗੱਲ ਤੈਅ ਹੈ। ਪਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੇ, ਪਠਾਨ ਮਾਜਰਾ ਨੇ, ਜਿੰਨੇ ਵੀ ਅਕਾਲੀ ਦਲ ਦੇ ਨੇਤਾ ਨੇ, ਉਹਨਾਂ ਨੇ ਜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਗ੍ਰਿਫਤਾਰ ਕਰਵਾ ਲਿਆ। ਯਾਨੀ ਆਪਣੇ ਸ਼ਬਦਾਂ ਦੇ ਮੁਤਾਬਕ ਉਹਨਾਂ ਨੇ ਗ੍ਰਿਫਤਾਰ ਕਰ ਲਿਆ। ਉਹ ਕਹਿੰਦੇ ਨੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਗ੍ਰਿਫਤਾਰੀ ਹੋਣੀ ਜ਼ਰੂਰੀ ਹੈ, ਇਹ ਸਾਡੇ ਬੰਦਿਆਂ ਨੂੰ ਚੁਕਾ ਰਿਹਾ, ਧੱਕੇ ਦੇ ਨਾਲ ਚੁਕਾ ਰਿਹਾ।
ਪਰ ਹੁਣ ਪੰਜਾਬ ਦੀ ਜਨਤਾ ਤੈਅ ਕਰੇ ਕਿ ਸੱਚ ਕੀ ਹੈ, ਝੂਠ ਕੀ ਹੈ, ਕਿਉਂਕਿ ਇੱਕ ਪਾਸੇ ਪੰਜਾਬ ਦੇ ਅੰਦਰ ਸਾਰੇ ਪੰਜਾਬ ਦੇ ਲੋਕਾਂ ਨੂੰ ਇਹੀ ਲੱਗਦਾ ਸੀ ਕਿ ਅਕਾਲੀ ਦਲ ਦੇ ਅੰਦਰ ਜਿੰਨੇ ਵੀ ਇਹਨਾਂ ਦੇ ਦੋ ਨੰਬਰੀਏ ਨੇਤਾ ਨੇ, ਉਹਨਾਂ ਸਾਰੇ ਲੋਕਾਂ ਦੇ ਉੱਤੇ ਮੁੱਖ ਮੰਤਰੀ ਦਾ ਐਕਸ਼ਨ ਹੋ ਰਿਹਾ। ਪਰ ਦੂਜੇ ਪਾਸੇ ਜੀ ਆਪਣੇ ਹੀ ਡਰਾਈਵਰ ਭਰਾਵਾਂ ਦੇ ਨਾਲ ਆਪਣੇ ਹੀ ਪੁਲਿਸ ਮੁਲਾਜ਼ਮਾਂ ਨੂੰ ਇੱਕ ਲੜਾਉਣ ਦਾ, ਇੱਕ ਹਿੰਸਾ ਕਰਾਉਣ ਦਾ ਬਹੁਤ ਵੱਡਾ ਮਾਮਲਾ ਹੈ, ਛੋਟਾ ਨਹੀਂ ਹੈ, ਕਿਉਂਕਿ SHO ਦੇ ਉੱਤੇ ਪੈਟਰੋਲ ਪਾ ਕੇ ਇੱਕ ਬੰਦੇ ਨੇ ਅੱਗ ਲਾ ਦਿੱਤੀ, ਯਾਨੀ ਉਹ ਵੀ ਡਰਾਈਵਰ ਸੀ, ਯਾਨੀ ਉਹ ਵੀ ਬੱਸਾਂ ਦੇ ਡਰਾਈਵਰ ਨੇ, ਹੈ ਤਾਂ ਸਾਰੇ ਪੰਜਾਬੀ। ਮੁੱਖ ਮੰਤਰੀ ਨੂੰ ਇੱਥੇ ਇਹ ਚਾਹੀਦਾ ਕਿ ਹਿੰਸਾ ਨਾ ਭੜਕੇ, ਇਸ ਮਾਮਲੇ ਨੂੰ ਸੁਲਟਾਉਣਾ ਚਾਹੀਦਾ, ਜਦੋਂ ਕਿ ਲੈਂਡ ਪੂਲਿੰਗ ਪਾਲਿਸੀ ਦਾ ਮੁੱਦਾ ਤੁਸੀਂ ਵਾਪਸ ਲੈ ਸਕਦੇ ਹੋ। ਸੁਖਬੀਰ ਸਿੰਘ ਬਾਦਲ ਦੀ ਇੰਨੀ ਕੁ ਗੱਲ ਸੁਣ ਕੇ ਕਿ ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਖੜਾਂਗੇ ਤੇ ਇਸ ਗੱਲ ਨੂੰ ਅਸੀਂ ਮੂਹਰੇ ਧਰਾਂਗੇ, ਤੁਹਾਨੂੰ ਪਤਾ ਲੱਗਾ ਕਿ ਕੜੀ ਕਮਜ਼ੋਰ ਪੈਂਦੀ ਹੈ, ਤਾਂ ਤੁਸੀਂ ਉਸੇ ਵਕਤ ਲੈਂਡ ਪੂਲਿੰਗ ਪਾਲਿਸੀ ਦਾ ਮੁੱਦਾ ਵਾਪਸ ਲੈ ਲਿਆ। ਪਰ ਇੱਥੇ ਵੀ ਮੁੱਖ ਮੰਤਰੀ ਨੂੰ ਚਾਹੀਦਾ, ਬੱਸ ਡਰਾਈਵਰ ਨੇ ਜਿੰਨੇ, ਇਹਨਾਂ ਦੇ ਨਾਲ ਜ਼ਿਆਦਤੀ ਹੋ ਰਹੀ ਹੈ, ਉਹਨੂੰ ਮਾਮਲੇ ਨੂੰ ਇੱਥੇ ਹੀ ਨਿਪਟਾਉਣਾ ਚਾਹੀਦਾ। ਔਰ ਦੂਜੇ ਪਾਸੇ ਜੀ ਸੁਖਬੀਰ ਸਿੰਘ ਬਾਦਲ, ਕੰਚਨਪ੍ਰੀਤ ਕੌਰ ਜਿਹੜੀ ਅੱਜ ਰਿਹਾ ਹੋ ਚੁੱਕੀ ਹੈ, ਸੁਖਬੀਰ ਸਿੰਘ ਬਾਦਲ ਹੁਣ ਦੇਖਿਓ ਕਿਵੇਂ ਬਿਆਨ ਦੇਣਗੇ, ਪੰਜਾਬ ਦੇ ਮੁੱਖ ਮੰਤਰੀ ਨੂੰ ਕਿਵੇਂ ਘੇਰੇ ਦੇ ਵਿੱਚ ਲੈਂਦੇ ਨੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।